ਪ੍ਰੈਨਾ ਸਕੂਨ ਦੇ ਵਿੱਚ ਆ ਗਿਆ ਕਿ ਸ਼ਾਇਦ ਰਿਸ਼ਵਤ ਜਿਹੜੀ ਹੈ ਇਹਦੇ ਬਿਨਾ ਕੰਮ ਹੁੰਦਾ ਹੀ ਨਹੀਂ ਇੱਕ ਕਿਤੇ ਚੰਗਾ ਤਹਿਸੀਲਦਾਰ ਲਾਤਾ ਉਹ ਪੈਸੇ ਨਹੀਂ ਲੈਂਦਾ ਸੀ ਉਹਨੇ ਬਜ਼ੁਰਗ ਦੀ ਰਿਸਟਰੀ ਬਿਨਾ ਪੈਸੇ ਤਾਂ ਕਰਤੀ ਸਾਰਾ ਦਿਨ ਉਹ ਬਜ਼ੁਰਗ ਨਾ ਬਾਹਰ ਆ ਕੇ ਬਸੀਕਾ ਨਵੀਸਾ ਨੂੰ ਰਿਸਟਰੀ ਦਿਖਾਈ ਹੈਗਾ ਨਾ ਯਾਰ ਕੁਝ ਨਾ ਕੁਝ ਤਾਂ ਗਲਤ ਹੋਣਾ ਮੈਨੂੰ ਪੈਸੇ ਹੀ ਨਹੀਂ ਲਏ ਮੈਨੂੰ ਵੀ ਨਹੀਂ ਯਕੀਨ ਆਉਂਦਾ ਉਹਨਾਂ ਦੇ ਜਿੰਨੇ ਪੈਸੇ ਨਾ ਦੇਈਏ ਵੀ ਕੰਮ ਹੋ ਗਿਆ ਹੋਊਗਾ ਕੀ ਕਰੀਏ ਹੁਣ ਫਿਰ ਹੌਲੀ ਹੌਲੀ ਹੋਊਗਾ ਨਾ ਠੀਕ ਹੈ ਫਿਰ ਹੋਜੂਗਾ ਠੀਕ ਪਰ ਜਦੋਂ ਇੱਥੋਂ ਨਿਤਰਿਆ ਹੋਇਆ ਪਾਣੀ ਜਾਊਗਾ ਭਾਵੇਂ ਅੱਗੇ ਥੋੜਾ ਬਹੁਤ ਗੰਦੜਾ ਵੀ ਹੋਵੇ ਜਦੋਂ ਉਹ ਚ ਨਿਤਰਿਆ ਹੋਇਆ ਪਾਣੀ ਪਾ ਦਈਏ ਤਾਂ ਉਹਦਾ ਗੰਦੜਾਪਣ ਤਾਂ ਘਟ ਦਈਏ ਨਾ ਸੋ ਇਸ ਕਰਕੇ ਮੈਂ ਤੁਹਾਨੂੰ ਨਿਤਰਿਆ ਹੋਇਆ ਪਾਣੀ ਕਹੂੰਗਾ ਮੈਂ ਤੁਹਾਨੂੰ ਸਰਜਰੀ ਤਰੇਲ ਦੇ ਮੋਤੀ ਕਹੂੰਗਾ ਤੁਸੀਂ ਗੰਦਲੇ ਪਾਣੀ ਦੀਆਂ ਬਾਲਟੀਆਂ ਨੂੰ ਜਮਾਨ ਸਾਫ ਸੁਥਰੀਆਂ ਕਰਨਾ ਕਲੀਅਰ ਕ੍ਰਿਸਟਲ ਕਲੀਅਰ ਗੱਲਾਂ ਹੋਣ ਲੱਗ ਕੇ ਚ ਵੀ ਹਾਂ ਯਾਰ ਉਹਨਾਂ ਦਾ ਮੁੰਡਾ ਨੌਕਰੀ ਤੇ ਲੱਗਿਆ ਪਰ ਬਈ ਕਿਆ ਆਉਂਦੀ ਬੱਲੇ ਬੱਲੇ ਸ਼ਾਬਾ ਸ਼ਾਬਾ ਆਹੀ ਹੈ ਇੱਜ਼ਤ ਹੀ ਹੁੰਦੀ ਹੈ ਹੋਰ ਕੀ ਹੈ ਜਿੱਥੇ ਜਿੰਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਜਿਹੜਾ ਆਖਰੀ ਕੱਪੜਾ ਹੈ ਨਾ ਬੰਗਣ ਨੂੰ ਮਿਲਦਾ ਉਹ ਤੇ ਕੋਈ ਸਿਆਉਣ ਨਹੀਂ ਵੱਜੀ ਹੁੰਦੀ ਜਿੰਨਾ ਲਈ ਤੂੰ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆਂ ਵਿੱਚ ਵਿੜੇ ਚੱਕੋ ਚੱਕੋ ਕਰਦੇ ਘਾਟਾ ਨਹੀਂ ਰੱਖਦੇ ਜੀ ਜਿੰਨਾ ਵਾਸਤੇ ਸਾਰੇ ਪਾਪ ਕਰੀ ਜਾਂ ਸਾਰੀ ਉਮਰ ਇੱਕ ਘੰਟਾ ਕਰੇ ਨਹੀਂ ਰੱਖਦੇ ਉਹ ਕਹਿੰਦੇ ਕੋਰਸ਼ਮੀਰ ਵਾਲੀ ਪੂਆ ਬਾਅਦ ਚ ਆ ਜੂਗੀ ਕੇਰੇ ਚੱਕੀ ਇਥੋਂ ਉਹ ਫੁੱਲਾਂ ਤੇ ਬੁਲਾ ਲਾਂਗੇ ਪੂਆ ਨੂੰ ਜਵਾਕਰ ਹੋਈ ਜਾਂਦੇ ਨੇ ਰੋਟੀ ਪਕਾਉਣੀ ਆ ਆ ਵੈਲੂ ਐ ਸੋ ਕਿਸੇ ਦਾ ਹੱਕ ਨਾ ਮਾਰੋ ਕਿਸੇ ਦੇ ਲੱਤਾਂ ਨੂੰ ਤੁਰਨ ਵਾਸਤੇ ਤੇ ਭੱਜਣ ਵਾਸਤੇ ਵਰਤੋ ਦੂਜਿਆਂ ਦੇ ਲੱਤਾਂ ਚ ਲੱਤ ਪਸਾਉਣ ਵਾਸਤੇ ਨਾ ਵਰਤੋ ਉਹਨੂੰ ਵੀ ਤਰੱਕੀ ਕਰ ਲੈਣ ਦੋ ਸਗੋਂ ਹੁਣ ਤੁਸੀਂ ਜਾਓਗੇ ਜਦੋਂ ਕਰੇ ਤੁਹਾਨੂੰ ਬਹੁਤ ਸਾਰੇ ਪੁੱਛਣ ਆਉਣਗੇ ਲੋਕ ਮੱਲੇ ਦੇ ਪਿੰਡ ਦੇ ਵੀ ਬਾਈ ਕਿਹੜਾ ਪੇਪਰ ਦਿੱਤਾ ਸੀ ਤੁਸੀਂ ਦੱਸ ਦਿਓ ਕਿ ਆ ਪੇਪਰ ਦਿੱਤਾ ਹੈ ਇਹਦੇ ਨਾਲ ਆ ਕਰ ਲਈ ਇੰਨੀ ਫੀਸ ਐ ਇੱਥੇ ਉਹ ਵੀ ਲੱਗ ਜੂ ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਹੁਣ ਪਿੰਡਾਂ ਦੇ ਵਿੱਚ ਇਹ ਮੁਕਾਬਲਾ ਹੋ ਗਿਆ ਤੁਹਾਡੇ ਪਿੰਡ ਦੇ ਕਿੰਨੇ ਮਲਾਜ਼ਮ ਹੋ ਗਏ ਬਈ ਸਾਡੇ ਤਾਂ 7 ਹੋ ਗਏ ਦੋ ਸਾਡੇ ਪਿੰਡ ਦੇ ਹੋਰ ਆਉਣਗੇ ਹੁਣ ਸੋ ਆ ਮੁਕਾਬਲੇ ਹੋਣ ਲੱਗ ਗਏ ਅੱਜ ਤੱਕੜਾਈਆਂ ਚੜਨ ਗਿਆ ਜਦੋਂ ਜਾਓਗੇ ਜਲੇਬੀਆਂ ਬਣ ਗਈਆਂ ਅੱਜ ਹਾਂ ਬਣਨ ਤੋਂ ਬੜੀ ਮੁਸ਼ਕਲ ਨਾਲ ਬੜਾ ਟਾਈਮ ਆ ਬੜੀ ਮੁਸ਼ਕਲ ਨਾਲ ਟਾਈਮ ਆਇਆ ਖੁਸ਼ੀਆਂ ਦਾ ਸੋ ਨਾਲ ਇੱਕ ਹੋਰ ਵੀ ਦੱਸ ਦੇਣਾ ਇਹ ਕੋਈ ਐ ਮੁਕਦਾ ਨਹੀਂ ਸਾਡਾ ਕੰਮ ਆ 9 ਅੱਜ 9 ਹੈ 18 ਤਰੀਕ ਨੂੰ ऐसे जगहते लगभग 590 ਹੋਰ ਨੌਕਰੀਆਂ ਦੇऊंगा 18 ਹੋਰ ਡਿਪਾਰਟਮੈਂਟ ਦੀਆਂ ਨੇ ਹੋਰ ਡਿਪਾਰਟਮੈਂਟਾਂ ਦੀਆਂ ਨੇ ਸੋ ਅਸੀਂ ਤਾਂ ਚਾਹੁੰਦੇ ਆ ਕਿ ਜਦੋਂ ਹੀ ਕੋਈ ਕਲੀਅਰ ਹੋ ਜਾਏ ਕੋਰਟਕੂਰ ਦਾ ਕੋਈ ਪੰਗਾ ਨਾ ਰਵੇ ਅਸੀਂ ਆਪ ਲੜਦੇ ਆ ਤੁਹਾਡੇ ਵਕੀਲ ਬਣ ਕੇ ਕਿ ਕੋਈ ਕੋਰਟ ਦੇ ਵਿੱਚ ਤਾਂ ਕੇਸ ਪੈ ਜੇ ਆ ਨਾ ਹੋ ਜੇ ਕਿ ਮੈਂ ਇੱਥੇ ਨਿਯੁਕਤੀ ਪੱਤਰ ਦੇ ਦਾਂ ਕੱਲ ਤੋਂ ਤੁਸੀਂ ਵਕੀਲ ਭਾਲਦੇ ਫਿਰਦੇ ਹੋ ਮੇਰੇ ਕੋਰਟ ਦੇ ਵਿੱਚ ਕੇਸ ਪੈ ਗਿਆ ਸਾਰਾ ਕਲੀਅਰ ਕਰਕੇ ਅਸੀਂ ਤੁਹਾਨੂੰ ਜਿਹੜਾ ਉਹ ਇੱਥੇ ਬੁਲਾਉਣੇ ਆ। ਸੋ ਜਾ ਕੇ ਕੁਰਸੀਆਂ ਤੇ ਬੈਠੋਗੇ। ਵਧੀਆ ਗੱਲ। ਜ਼ਿੰਮੇਵਾਰੀ ਇੱਕ। ਦੇਖੋ ਜਦੋਂ ਜ਼ਿੰਮੇਵਾਰੀ ਆ ਜਾਂਦੀ ਹੈ ਨਾ ਉਦੋਂ ਬਹੁਤ ਕੇਅਰਫੁਲ ਚੱਲਣਾ ਪੈਂਦਾ। ਮੁਹੰਮਦ ਬਖਸ਼ ਬਹੁਤ ਵੱਡੇ ਸੂਫੀ ਸ਼ਾਇਰ ਹੋਏ ਨੇ। ਉਹਨਾਂ ਲਿਖਿਆ ਰਲ ਮੇਲ ਸਈਆਂ ਪਾਣੀ ਨੂੰ ਗਈਆਂ। ਰਲ ਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਪਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਦਰ ਦਰ ਕੇ ਇੱਥੇ ਖੜਾ ਨਹੀਂ ਹੈਗਾ ਇੱਥੇ ਹੈਗਾ ਪ੍ਰਮਾਤਮਾ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ ਰਲਮਣ ਸਈਆਂ ਪਾਣੀ ਨੂੰ ਗਈਆਂ ਸਾਰੀਆਂ ਗਈਆਂ ਸੀ ਪਰ ਕੋਈ ਕੋਈ ਮੁੜ ਪੀ ਪਰ ਕੇ ਹਰੇਕ ਨੂੰ ਜ਼ਿੰਮੇਵਾਰੀ ਨਹੀਂ ਮਿਲਦੀ ਪ੍ਰਮਾਤਮਾ ਕਿਸੇ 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 ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਤੇ ਜਿਹਦੇ ਸਿਰ ਤੇ ਇੱਕ ਜ਼ਿੰਮੇਵਾਰੀ ਵਾਲਾ ਘੜਾ ਹੈ ਉਹਨੂੰ ਪੈਰ ਬਹੁਤ ਪੈਰ ਤਰਨ ਦਰ ਦਰ ਕੇ ਉੰਡਰ ਡਰ ਕੇ ਪੈਰ ਤਰਨੇ ਪੈਂਦੇ ਨੇ ਕਿਤੇ ਕੜਾ ਨਾ ਟੁੱਟ ਜਾ ਸਵਾਜ ਜ਼ਿੰਮੇਵਾਰੀ ਵਾਲਾ ਕੜਾ ਤੁਹਾਡੇ ਸਿਰ ਤੇ ਵੀ ਮੇਰੇ ਸਿਰ ਤੇ ਵੀ ਆ ਸਾਰੇ ਆਪਸਾਂ ਸਿਰ ਤੇ ਵੀ ਹੈ ਤੇ ਨਾਲ ਇਹ ਵੀ ਦੱਸ ਦਿੰਨੇ ਆ ਕਿ ਮੈਂ ਅੰਨਾ ਤੇ ਤਿਲਕਣ ਰਸਤਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਠੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਫੜਨ ਵਾਲਾ ਸੋਇਸ ਕਰਕੇ ਜਿੰਮੇਵਾਰੀ ਜਿਸ ਲੈਵਲ ਤੇ ਵੀ ਮਿਲਦੀ ਹੈ ਉਹਨੂੰ ਸੰਭਾਲੋ ਉਹਨੂੰ ਮੋੜੋ ਨਾ ਕਿਸਮਤ ਕੁੰਡਾ ਖੜਕਾਉਂਦੀ ਹੈ ਤਾਂ ਕੁੰਡਾ ਖੋਲੋ ਤੇ ਫੇਰ ਹੀ ਤਾਂ ਤੁਸੀਂ ਜਾ ਕੇ ਅੱਗੇ ਫਿਰ ਆਪਣੀ ਕਿਸਮਤ ਆਪ ਲਿਖ ਸਕਦੇ ਹੋ ਜੇਕਰ ਨਾ ਤੁਸੀਂ ਨਾਲ ਚੱਲੋਗੇ ਸਮੇਂ ਦੇ ਕਈ ਇਹ ਜਿਹੇ ਵੀ ਸਾਡੇ ਪੰਜਾਬ ਚ ਲੀਡਰ ਨੇ ਜਦੋਂ ਜਿੰਮੇਵਾਰੀ ਮਿਲਦੀ ਸੀ ਉਹਨੂੰ ਮੋੜਤੀ ਮੈਂ ਨਹੀਂ ਇਹ ਮਹਿਕਮਾ ਲੈਂਦਾ ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਆ ਉਹਨੂੰ ਨੁਕਸ ਕੱਢਣ ਲੱਗ ਜਾਂਦੇ ਆ ਮਤਲਬ ਹਰ ਵਕਤ ਨੁਕਸ ਕੱਢਣਾ ਹੈ ਮਨ ਕੋਈ ਨਾ ਕੋਈ ਇੱਕ ਬੰਦਾ ਸੀਗਾ ਬੜਾ ਨਗੋਚੀ ਸੀ ਹਰ ਗੱਲ 'ਚ ਨੁਕਸ ਕੱਢਦਾ ਸੀ ਉਹਦੇ ਦੋਸਤ ਵੀ ਤਰ ਪਰੇਸ਼ਾਨ ਯਾਰ ਬੜਾ ਯਾਰ ਇਹਨੂੰ ਕੋਈ ਚੀਜ਼ ਵੀ ਨਹੀਂ ਪਸੰਦ ਆਉਂਦੀ ਯਾਰ ਹਰ ਇੱਕ ਚੀਜ਼ 'ਚ ਨੰਨਾ ਪਾਉਂਦਾ ਯਾਰ ਇਹ ਇੱਕ ਨਾ ਕੁੱਤਾ ਮਿਲ ਗਿਆ ਉਹਨਾਂ ਨੂੰ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਉਹ ਯਾਰ ਦੋਸਤ ਕਹਿੰਦੇ ਲੈ ਵੀ ਅੱਜ ਇਹ ਇਹਨੂੰ ਤਰੀਫ ਕਰਨੀ ਪਊ ਕੁੱਤੇ ਦੀ ਬੁਲਾਓ ਇਹਨੂੰ ਅੱਜ ਉਹਨੂੰ ਬੁਲਾਇਆ ਟੋਬੇ ਦੇ ਉਰਲੇ ਪਾਸੇ ਕੁੱਤਾ ਛੱਡਿਆ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਬਈ ਹੁਣ ਦੱਸ ਕੀ ਕਹੇਗਾ ਉਹ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਲੈ ਦਾਤਾਂ ਆਏ ਲੱਭਦੇ ਨੇ ਨੁਕਸਾਨ ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ ਮੈਂ ਪਹਿਲਾਂ ਕੈਸਟਾ ਕੁਸਤਾ ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ ਤਨ ਸਿੱਧੇ ਹੋਏ ਨਾ ਸਾਰੇ ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ ਚ ਇਮਾਨਦਾਰੀ ਹੈ ਜੇ ਥੋੜੀ ਵੀ ਬੋ ਬੇਬੈਨੀ ਹੋ ਗਈ ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪイズਮ ਦਾ ਜਾਂ ਕੋਈ ਉਹਦਾ ਲੱਗਿਆ ਰੋਪ ਫਿਰ ਮੈਂ ਨਹੀਂ ਬੋਲ ਸਕਦਾ ਫਿਰ ਮੈਂ ਕਾਣਾ ਹੋ ਜਾਊਗਾ ਸੋ ਮੈਂ ਐਸੇ ਕਰਕੇ ਕੋਈ ਇੱਕੋ ਕਹਿੰਦਾ ਉਹ ਕਹਿੰਦਾ ਚੱਕੀ ਚ ਕਹਿੰਦਾ 26 ਜਨਵਰੀ ਵਾਲੇ ਚ ਕੋਈਰੀ ਵਾਲ ਤੇ ਬਹੁਤ ਮਾਨ ਨੇ ਫੋਟੋ ਲਾ ਲਈ ਸੀ ਉਹ ਮੈਂ ਕਿਹਾ ਪ੍ਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ ਆ ਕੱਲ ਪਰਸੋ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਲੱਗੀ ਸੀ ਮੈਂ ਕਿਹਾ ਹੁਣ ਦੱਸਗਾ ਪਹਿਲਾਂ ਕੀ ਹੋਇਆ ਨਿੱਜੀ ਸੋਚ ਸੀ ਕਹਿੰਦੇ ਲੈ ਆ ਵੇ ਰੱਬਾ ਨਿੱਜੀ ਸੋਚਾਂ ਨੇ ਬਹੁਤ ਬਏ ਇਕ ਤਾਂ ਇੱਥੇ ਉਹ ਬਣੇ ਨੇ ਆਪਣੇ ਰੋੜੇ ਉਹ ਪੰਜਾਬ ਦੇ ਰਾਹਾਂ 'ਚ ਹੋਰ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲਈਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲਈਏ ਉਹ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ ਦੀ ਕਿਚਕਿਚਨ ਮਕਾਉਣਿਆਂ ਯਾਰ ਆ ਜਾਓ ਉਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਉੱਥੇ ਆਇਆ ਕੋਈ ਉੱਥੇ ਤੁਸੀਂ ਦੇਖਿਆ ਹਣਾ ਸਾਰਾ ਕੋਈ ਆਇਆ ਕਿਉਂ ਨਹੀਂ ਆਇਆ ਕਿਉਂਕਿ ਪੱਕਾ ਪਤਾ ਸੀ ਕਿ ਅੱਜ ਢੇੜੇ ਜਾਵਾਂਗੇ ਇੱਥੇ ਫਿਰ ਔਰ ਇੱਕ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ ਪਹਿਲਾਂ ਤੋਂ ਪਤਾ ਜਦੋਂ ਕਸਟੋਸੀਡੀਆਂ ਕਰਦਾ ਸੀ ਨਾ ਉਦੋਂ ਮੈਂ ਪੋਲੀਟিক্যাল ਸਟਾਇਰ ਕਰਦਾ ਸੀ ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ ਇੰਨਾ ਇੰਨਾ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੁਢਾਪਾ ਖਾ ਗਏ ਦੱਸੋ ਕਿਤੇ ਨਹੀਂ ਜਾਣ ਜੋਗੇ ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ ਸਿੱਧਾ ਇਹ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਜੀ ਕੋਈ ਸਰਕਾਰੀ ਸਕੂਲ ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ ਇਹ ਦਾ ਮਦਰੀ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ 인ਫਰਾਸਟ੍ਰਕਚਰ ਹੈ ਨਹੀਂ ਸੀ ਜੀ ਐਸ ਵਕਤ ਆਪਣੇ 20000 ਸਰਕਾਰੀ ਸਕੂਲ ਹੈ ਐਸ ਵਕਤ 17 18000 ਸਰਕਾਰੀ ਸਕੂਲਾਂ ਚ ਕੰਮ ਚੱਲ ਰਿਹਾ ਕਿਤੇ ਦੀ ਚਾਰ ਦੁਵਾਰੀ ਬਣ ਰਹੀ ਹੈ ਕਿਤੇ ਸਮਾਰਟ ਰੂਮ ਬਣ ਰਹੇ ਨੇ ਕਿਤੇ ਬਾਥਰੂਮ ਬਣ ਰਹੇ ਨੇ ਕਿਤੇ ਫਰਨੀਚਰ ਪਹੁੰਚ ਰਿਹਾ ਹੁਣ ਜਾ ਕੇ ਠੀਕ ਕਰਨ ਲੱਗੇ ਆ ਜੀ ਹੁਣ ਦੇਖੋ ਤੁਸੀਂ ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗੇ ਹੁਣ ਸਾਡੇ ਕੋਲ ਗਿਣਤੀ ਆ ਗਈ ਸਰਕਾਰੀ ਚ ਲਾਉਣ ਲੱਗੇ ਹੁਣ ਯਕੀਨ ਬਣ ਗਿਆ ਗੱਲ ਤਾਂ ਯਕੀਨ ਦੀ ਹੈ ਦੇਖੋ ਬਿਸ਼ਵਾਸ ਦੀ ਹੈ ਗੱਲ ਤਾਂ ਗੱਲ ਆ ਕੇ ਵਿਸ਼ਵਾਸ ਤੇ ਨਿਭੜ ਜਾਂਦੀ ਸੋ ਇੱਕ ਸ਼ਾਇਰ ਨੇ ਲਿਖਿਆ ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਹੈ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਟੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੋ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਸੋ ਇਹਨਾਂ ਨੂੰ ਦੁੱਖੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ ਜਿਹੜੀ ਕਿ ਹੁਣ ਨਹੀਂ ਹੈ ਬਸ ਇਹੀ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਟਿਕਣੀ ਦਿੰਦਾ ਕਿ ਆਮਕਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ ਇੱਕ ਆਮਕਰ ਦਾ ਮੁੰਡਾ ਆਮਕਰਾਂ ਦੇ ਮੁੰਡੇ ਉਹ ਐਮਐਲਏ ਮੰਤਰੀ ਕਿਉਂ ਬਣ ਗਏ ਬਸ ਅਸੀਂ ਇਹੀ ਬਣਦੇ ਹੁੰਨੇ ਆ ਸਾਡੇ ਪੁੱਤ ਪਤੀਜੀ ਬਣਦੇ ਹੁੰਦੇ ਬਸ ਆ ਆ ਦੁੱਖ ਹੀ ਹੋਰ ਕੋਈ ਦੁੱਖ ਨਹੀਂ ਔਰ ਇਸ ਦਾ ਕੋਈ ਇਲਾਜ ਹੈ ਨਹੀਂ ਇਹ ਤੁਸੀਂ ਕੀਤਾ ਇਹ ਕੰਮ ਤਾਂ ਤੁਸੀਂ ਕੀਤਾ ਨਾ ਜਦੋਂ ਬਾਈ ਦੇ ਵਿੱਚ ਦੋ ਰਿਜ਼ਲਟ ਆਏ ਤਾਂ ਐਡਾ ਵੱਡੇ ਵੱਡੇ ਜਿਹੜੇ ਕਬਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ ਔਰ ਇੱਕ ਹੋਰ ਪਾ ਆਪਾਂ ਤਾਂ ਪਿੰਡਾਂ ਵਾਲਿਆਂ ਨਾ ਦੇਸੀਆਂ ਆਪਾਂ ਦਾ ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ ਦੂਜਾ ਨਹੀਂ ਹੋਊਗਾ ਤੀਜਾ ਕਰ ਲਾਂਗੇ ਲੀਡਰਾਂ ਦੇ ਚ ਵਕਾਇਨ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ ਨਹੀਂ ਤੇ ਇਹਨਾਂ ਨੂੰ ਅੱਖ ਨਹੀਂ ਆਉਂਦਾ ਇੱਕ ਦੂਜੇ ਚ ਜਬਾਈ ਤੇ ਫਿਰਦੇ ਰਹਿੰਦੇ ਨੇ ਕਦੇ ਕੰਮ ਕੀਤਾ ਤਾਂ ਹੈ ਨਹੀਂ ਜੀ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਹੀ ਸਰਦਾਰੀਆਂ ਜਾਂ ਜਿਹਨੇ ਜਰ ਕਰਾਉਣੀ ਸੀ ਕਰਾ ਗਏ ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ ਖਜ਼ਾਨਾ ਸਾਡੇ ਕੋਲੇ ਐ ਤੇ ਮੂੰਹ ਖਜਾਨੇ ਦਾ ਜਨਤਾ ਵੱਲ ਨੂੰ ਐ ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਤਾਈਓ ਗੋਵਿੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ ਤਾਈਓ ਹਸਪਤਾਲਾਂ 'ਚ ਕਾਇਆਪਾਲ ਟੈਕਸਟਰੀ ਮਸ਼ੀਨਾ ਐ ਐਮ ਆਰ ਆਈ ਮਸ਼ੀਨਾ ਲੱਗ ਰਹੀਆਂ ਨੇ ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ ਰਾਹ ਚ ਇਧਰ ਉਧਰ ਹੀ ਰਹਿ ਜਾਂਦੇ ਸੀ ਉਦ ਤੱਕ ਨਹੀਂ ਪਹੁੰਚਦੇ ਸੀ ਅਸੀਂ ਹੁਣ ਇਧਰੋਂ ਲਿਆਉਂਦੇ ਆ ਇਧਰ ਛੱਡ ਦਿੰਦੇ ਆ ਹੋ ਸਾਡੇ ਕੋਈ ਕੰਮ ਹੀ ਨਹੀਂ ਹੁ ਜਦੋਂ ਜਦੋਂ ਪਿਆਰ ਹੀ ਤੁਸੀਂ ਦੇਤਾ ਜਿਹੜਾ ਦੁਨੀਆ ਭਰ ਚ ਕਿਤੇ ਕਰੰਸੀ ਦੇ ਚ ਉਹਦੀ ਕੋਈ ਮੋਲ ਨਹੀਂ ਹੈਗਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ ਮੈਂ ਜਾਨਣਾ ਜਦੋਂ ਸੜਕ ਤੇ ਜਾਨਣਾ ਕਿਤਨਾ ਕਿਤੇ ਰੋਜ਼ ਹੀ ਜਾਨਣਾ ਮੈਂ ਮਤਲਬ ਬਜ਼ੁਰਗ ਮਾਵਾਂ ਬਜ਼ੁਰਗ ਬਾਪੂ ਮੁੰਡੇ ਭੈਣਾ ਖੜੀਆਂ ਹੁੰਦੀਆਂ ਨੇ ਸਿਰ ਪਲੋਸਣ ਨੂੰ ਪੁੱਤ ਜਿਉਂਦਾ ਰਹਿ ਪੁੱਤ ਪੁੱਤ ਐਂ ਕਰੀ ਚੱਲ ਬਸ ਤੇਰੇ ਨਾਲ ਆ ਮੈਨੂੰ ਬੜੀ ਖੁਸ਼ੀ ਹੁੰਦੀ ਆਦੋਂ ਮੈਂ ਯਾਰ ਆ ਜ਼ਮਾਨੇ 'ਚ ਕਿਸੇ ਲੀਡਰ ਨੂੰ ਇੰਨਾ ਪਿਆਰ ਮਿਲ ਰਿਹਾ ਮੇਰੇ ਮੇਰੇ ਸ਼ਾਮ ਨੂੰ ਜਦੋਂ ਕਰਿਆ ਹੁਣ ਆ ਪੱਗ ਪੂਰੀ ਫੁੱਲਾਂ ਨਾਲ ਭਰੀ ਹੁੰਦੀ ਐ ਜਦੋਂ ਆ ਕੇ ਲਾਉਂਦੇ ਫੁੱਲ ਹੁੰਦੇ ਨੇ ਸੋ ਮੈਂ ਕਹਾਂ ਯਾਰ ਇਹ ਕੁਝ ਆ ਹੈਗੀ ਐ ਪ੍ਰਮਾਤਮਾ ਕਿੱਥੇ ਦੇਣਾ ਦੇਊਂਗਾ ਮੈਂ ਇੱਕ ਵਸਤਾ ਐ ਕਿ ਫੁੱਲਾਂ ਨਾਲ ਜਿਹੜਿਆ ਮੇਰਾ ਗੱਡੀ ਤੇ ਮੇਰੀ ਪੱਗ ਭਰ ਦਿੰਦੇ ਆ ਤੇ ਮਾਵਾ ਅਸ਼ੀਰਵਾਦ ਦਿੰਦੇ ਆ ਬਾਪੂ ਸਿਰ ਫਲੋਸਦੇ ਆ ਮੁੰਡੇ ਮੋਢੇ ਤੇ ਆਤਰ ਕੇ ਸੈਲਫੀ ਕਰਾਉਂਦੇ ਆ ਤੇ ਦੂਜੇ ਪਾਸੇ ਮੈਂ ਕਹਾਂ ਨਹੀਂ ਕੱਲੀ ਕਾਂਗਰਸੀ ਬੀਜੇਪੀ ਵਾਲੇ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਦਿਣੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਚੱਲੇਗੇ ਕਦੀ ਸੋ ਫਰਕ ਹੈ ਕਾਫੀ ਫਰਕ ਹੈ ਠੀਕ ਹੈ ਨਾ ਤਾਂ ਪਹਿਲੀ ਪਹਿਲੀ ਵਾਰ ਮੈਂ ਤੁਸੀਂ ਦੇਖੋ ਮੈਨੂੰ ਕਈ ਵਾਰੀ ਕਿਹਾ ਜੀਆ ਗੱਲਾਂ ਮੈਂ ਅੱਛਾ ਜ਼ਿਆਦਾ ਟਾਈਮ ਤਾਂ ਲੈ ਰਹਿਨਾ ਮੈਂ ਹਾਂ ਕਈ ਵਾਰੀ ਕਿਹਾ ਜੀਆ ਗੱਲਾਂ ਮੈਂ ਹੁਣੇ 1 ਜਨਵਰੀ ਨੂੰ ਨਵੇਂ ਸਾਲ ਦੇ ਦਿਨ ਮੈਂ ਆਪਣੀ ਫੈਮਿਲੀ ਸਬੇਤ ਮੱਥਾ ਟੇਕਣ ਚੱਲ ਗਿਆ ਗੁਰਦੁਆਰਾ ਨਾਬਾ ਸਾਹਿਬ ਜ਼ੀਰਕਪੁਰ ਤੋਂ ਮੁੜਦੇ ਹੀ ਨਾਲੇ ਮੈਂ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਮੈਂ ਬਹਿ ਗਿਆ ਕੀਰਤਨ ਸੁਣ ਲੈ ਤਾਂ ਉਧਰ ਦੂਜੇ ਪਾਸੇ ਮਾਮਾ ਪੈਣਾ ਬੈਠਿਆ ਸੀ ਉਧਰੋਂ ਇੱਕ ਬੱਚਾ ਆਇਆ ਜੇ ਮੇਜ ਭੜਦਾ ਸੀ ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ ਸਤਿ ਸ੍ਰੀ ਅਕਾਲ ਸੀਐਮ ਸਾਹਿਬ ਮੈਂ ਕਿਹਾ ਸਤਿ ਸ੍ਰੀ ਅਕਾਲ ਬੇਟਾ ਸੀਐਮ ਸਾਹਿਬ ਪੰਜ 6 ਦਿਨ ਦੀਆਂ ਛੁੱਟੀਆਂ ਹੋਰ ਕਰ ਦੋ ਇਹ ਕਿਆ ਇਹ ਕਮਾਲ ਦਾ ਕੌਨਫੀਡੈਂਸ ਹੈ ਯਾਰ ਠੰਡਾ ਕਹਿੰਦਾ ਨਾਨਕੇ ਹੋਇਆ ਮੈਂ ਕਿਹਾ ਬਸ ਠੀਕ ਹੈ ਮਾਂ ਨੇ ਭੇਜਾਊਗਾ ਤੈਨੂੰ ਤੇਰੀ ਮੰਮੀ ਨੇ ਭੇਜਾਊਗਾ ਸੋ ਐਸ ਲੈਵਲ ਦਾ ਕੰਫੀਡੈਂਸ ਦੇਖ ਕੇ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ ਸੀਐਮ ਸਾਹਿਬ ਪੰਜ ਛੇ ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ ਠੰਡ ਹੈ ਜੀ ਸੋ ਇਹ ਇਸ ਗੱਲ ਦਾ ਹੀ ਅਸਲ ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ ਕਿ ਅਸੀਂ ਆਪਾਂ ਆਮ ਲੋਕ ਆਂ ਆਪਾਂ ਇੱਕ ਦੂਜੇ ਨੂੰ ਮਿਲਦੇ ਆਂ ਨਾ ਮਿਲਿਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਾ ਗਿਆ ਕਿਸੇ ਨੂੰ ਮਿਲੇ ਹੀ ਨਹੀਂ ਯਾਰ ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰਾਕੀਆਂ ਹੁੰਦੀਆਂ ਹੋਣ ਕੀ ਮਾੜਾ ਜਿਸ ਤਰ੍ਹਾਂ ਵੀ ਕੇ ਸਿੰਘ ਜੀ ਨੇ ਕਿਹਾ ਜ਼ਮਾਨਾ ਹੈਗਾ ਕੋਆਪਰੇਸ਼ਨ ਦਾ ਗਰੁੱਪ ਆਫ ਕੰਪਨੀਆਂਜ਼ ਦਾ ਜ਼ਮਾਨਾ ਆਏਗਾ ਬ੍ਰੇਨਸਟਾਰਮਿੰਗ ਦਾ 25 23 30 100 100 ਦਿਮਾਗ ਇਕੱਠੇ ਬੈਠਣ ਆਪ ਦਾ ਆਪ ਦਾ ਆਈਡੀਆ ਦੇਣ ਉਹ ਚੋਂ ਬਹੁਤ ਵੱਡੀਆਂ ਗੱਲਾਂ ਨਿਕਲਦੀਆਂ ਨੇ ਸੋ ਇਹੀ ਉਮੀਦ ਕਰਦਾ ਕਿ ਤੁਸੀਂ ਇਸ ਮੌਕੇ ਨੂੰ ਬਹੁਤ ਸੁਨਹਿਰੇ ਮੌਕੇ ਦੇ ਤੌਰ ਤੇ ਲਓਗੇ ਤੇ ਮੇਰੇ ਪੰਜਾਬ ਸਰਕਾਰ ਦੇ ਪਰਿਵਾਰ ਚ ਅੱਜ ਤੁਸੀਂ ਸ਼ਾਮਲ ਹੋਏ ਹੋ ਤੁਹਾਡੇ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਮਾਪਿਓ ਨੂੰ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ ਮੇਰੇ ਵੱਲੋਂ ਦੇ ਦਿਓ ਪੈਰੀਂ ਹੱਥ ਮੇਰੇ ਵੱਲੋਂ ਲਾਏ ਉਹਨਾਂ ਦੇ ਤੇ ਇਸੇ ਤਰ੍ਹਾਂ ਅਸ਼ੀਰਵਾਦ ਤੁਹਾਡਾ ਰਿਹਾ ਤੁਸੀਂ ਵੀ ਤੇ ਤੁਹਾਡੇ ਮਿੱਤਰ ਦੋਸਤ ਸਾਰੇ ਸਾਰੇ ਤਰੱਕੀ ਕਰਨਗੇ ਔਰ ਜਿੱਦ ਦੇ ਆਪਾਂ ਸਾਰੇ ਤਰੱਕੀ ਕਰਨ ਲੱਗੇ ਉਹਦੀ ਸਮਾਜ ਤਰੱਕੀ ਕਰੂਗਾ ਜੀ ਤੇ ਸਾਡੇ ਕੋਲੇ ਮੈਂ ਫੇਰ ਕਹਿਣਾ ਸਾਡੇ ਕੋਲੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਗੁਰੂਆਂ ਦੇ ਉਪਦੇਸ਼ ਪਏ ਨੇ ਉਹਨਾਂ ਦੇ ਮੁਤਾਬਕ ਹੀ ਚੱਲੀਏ ਭਗਤ ਸਿੰਘ ਜੀ ਹੋਰਾਂ ਨੇ ਇੱਕ ਸ਼ੇਰ ਲਿਖਿਆ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਇਸ ਵਾਰ ਦਾ ਮਤਲਬ ਇਸ ਜਨਮ ਚ 20 ਸਾਲ ਦੀ ਉਮਰ ਚ ਲਿਖਿਆ ਸੀ 23 ਸਾਲ ਦੀ ਉਮਰ ਚ ਫਾਂਸੀ ਹੋ ਗਈ ਸੀ ਜਿਹੜੀ ਉਮਰ ਚ ਅੱਜ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਆ ਉਹ ਸੁਮਰਚ ਪ aggregate ਸਿੰਘ ਜੀ ਮੁਲਕ ਮੰਗ ਰਹੇ ਸੀ ਅੰਗਰੇਜ਼ਾਂ ਤੋਂ ਕਿ ਸਾਡਾ ਮੁਲਕ ਛੱਡ ਕੇ ਜਾਓ ਸਾਡਾ ਮੁਲਕ ਹੈ ਸੋ ਅਸੀਂ ਉਹਨਾਂ ਨੂੰ ਹਰ ਵਕਤ ਦਿਲ 'ਚ ਯਾਦ ਵੀ ਰੱਖਦੇ ਆਂ ਤੇ ਅਸੀਂ ਉਹਨਾਂ ਦਾ ਮਾਨ ਸਨਮਾਨ ਵੀ ਕਰਦੇ ਆਂ ਅੱਛਾ 2 ਜਨਵਰੀ ਵਾਲੀਆਂ ਚਾਕੀਆਂ ਕਹਿੰਦੇ ਰਿਜੈਕਟਡ ਭਗਤ ਸਿੰਘ ਜੀ ਦੀ ਚਾਕੀ ਬਣਾਈ ਉਹ ਜੂਦਮ ਸਿੰਘ ਜੀ ਉਹਦੇ 'ਚ ਕਰਤਾਰ ਸਿੰਘ ਸਰਾਭਾ ਜੀ ਲਾਲਾ ਲਾਜਪਤ ਰਾਏ ਜੀ ਉਹ 'ਚ ਜਲਿਆਣੇ ਬਾਗ ਦਾ ਸਾਕਾ ਮਹਾਰਾਜਾ ਰਣਜੀਤ ਸਿੰਘ ਦਾ ਸਰਦ ਖਾਇਆ ਫਿਰ ਦੂਜੇ 'ਚ ਮਾਈ ਭਾਗੋ ਉਹ ਜਿਹੜੀ ਪਹਿਲੀ ਸਿੱਖ ਵਰੀਅਰ ਲੇਡੀ ਸੀਗੀ ਉਹ ਘੋੜੇ ਦੇ ਉੱਤੇ ਉਹਦੇ ਬਹੁਤ ਵਧੀਆ ਉਹਨਾਂ ਦੀ ਚਾਕੀ ਬਣਾਈ ਅਸੀਂ ਤੇ ਮਾਈ ਭਾਗੋ ਟ੍ਰੇਨਿੰਗ ਸੈਂਟਰ ਚੱਲਦਾ ਹੈ ਫੌਜ ਦੇ ਵਿੱਚ ਕੁੜੀਆਂ ਭਰਤੀ ਕਰਨ ਦਾ ਮਹਾਲੀ ਚ ਉਹ ਵੀ ਅਸੀਂ ਦਿਖਾਇਆ ਨਾਰੀ ਸ਼ਕਤੀ ਦੇ ਤੌਰ ਤੇ ਠੀਕ ਹੈ ਨਾ ਪੰਜਾਬ ਦਾ ਕਲਚਰ ਦਿਖਾਇਆ ਰਿਜੈਕਟ ਕਰਤੀਆਂ ਇਹ ਇਹ ਕੌਣ ਬੰਦੇ ਨੇ ਵੀ ਜਿਹੜੇ ਭਗਤ ਸਿੰਘ ਨੂੰ ਰਿਜੈਕਟ ਕਰ ਦਿੰਦੇ ਨੇ ਇਹਨਾਂ ਦਾ ਕੀ ਦੇਣਾ ਵੀ ਦੇਸ਼ ਨੂੰ ਮੈਂ ਕੋਈ ਗੱਲ ਨਹੀਂ ਤੁਸੀਂ ਰਿਜੈਕਟ ਕਰਤੀਆਂ ਸਾਰੇ ਪੰਜਾਬ ਚ 26 ਜਨਵਰੀ ਤੋਂ ਬਾਅਦ ਨਾ ਸਾਰੇ ਪੰਜਾਬ ਛੋਟੇ ਪਿੰਡਾਂ ਚ ਵੀ ਚਾਕੀਆਂ ਸਾਰੇ ਪੰਜਾਬ ਚ ਦਿਖਾਉਂ ਵੀ ਆ ਆ ਚਾਕੀਆਂ ਨੇ ਤੇ ਆ ਦੇਖ ਲੋ ਚ ਕੀ ਗੱਲ ਤਾਂ ਸੋਏ ਮੈਂ ਇਹ ਚਾਹਉਂ ਨਾ ਕਿ ਸਾਡਾ ਕਲਚਰ ਸਾਡਾ ਵਿਰਸਾ ਆਜ਼ਾਦੀਆਂ ਦੇ ਦਿਹਾੜੇ 15 ਅਗਸਤ 26 ਜਨਵਰੀ ਆਜ਼ਾਦੀਆਂ ਦੇ ਦਿਹਾੜੇ ਪੰਜਾਬ ਤੋਂ ਬਿਨਾ ਕਿਵੇਂ ਮਨਾ ਲੋਂਗੇ ਯਾਰ ਤੁਸੀਂ 90% ਕਰਵਾਨੀ ਤਾਂ ਸਾਡੀਆਂ ਨੇ ਜੀ ਤੁਸੀਂ ਜਾਦੀਆਂ ਦਿਹਾੜਾ ਪੰਜਾਬ ਤੋਂ ਬਿਨਾ ਮਨਾ ਲਓਗੇ ਪੰਜਾਬ ਦਾ ਜ਼ਿਕਰ ਕੀਤੇ ਬਿਨਾ ਮਨਾ ਲਓਗੇ ਪੰਜਾਬ ਦੀ ਝਾਕੀ ਤੋਂ ਬਿਨਾ ਕਿਵੇਂ ਮਨਾ ਲਓਗੇ ਆਯਾਦੀਆਂ ਦਿਹਾੜੇ ਸੋ ਇਸ ਕਰਕੇ ਮੈਂ ਕਹਿਣਾ ਕਿ ਸਾਨੂੰ ਸਾਡਾ ਵਿਰਸਾ ਸਾਡਾ ਕਲਚਰ ਇਹ ਵੀ ਨਾਲ ਯਾਦ ਰੱਖਣਾ ਹੈ ਪੰਜਾਬੀ ਮਾਂ ਬੋਲੀ ਹੈ ਸਾਡੀ ਪੰਜਾਬੀ ਬੋਲਣ ਤੋਂ ਸ਼ਰਮਾਇਆ ਨਾ ਕਰੋ ਔਰ ਪੰਜਾਬੀ ਇੰਨਾ ਅਮੀਰ ਵਿਰਸਾ ਹੈ ਸਾਡੇ ਕੋਲੇ ਇੰਨੀ ਮਿੱਠੀ ਜ਼ੁਬਾਨ ਹੈ